ਵੀ ਕੀ ਇੱਥੇ ਅੱਜ ਸਾਰੇ ਲੋਕਾਂ ਨੂੰ ਸਿੱਖਿਆ ਦਾ ਹੱਕ ਹੈਗਾ, ਰੁਜ਼ਗਾਰ ਦਾ ਹੱਕ ਹੈਗਾ, ਕਿ ਸਾਨੂੰ ਸਾਰਿਆਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲਦੀਆਂ ਨੇ ਮੁਫਤ? ਵੀ ਜਿਹੜੇ ਬੁਨਿਆਦੀ ਇਨਸਾਨ ਦੇ ਹੱਕ ਨੇ ਇੱਕ ਸਿਵਲਾਈਜ਼ ਸਮਾਜ ਵਿੱਚ ਰਹਿਣ ਦੇ ਕਰਕੇ ਤੁਹਾਨੂੰ ਇੱਕ ਮੁੱਢਲੇ ਹੱਕ ਕੀ ਤੁਹਾਡੇ ਪੂਰੇ ਹੋ ਰਹੇ ਨੇ? ਅੱਜ ਵੀ ਇਸ ਦੇਸ਼ ਦੇ ਵਿੱਚ ਇੱਕ ਪਾਸੇ ਲੱਖਾਂ ਬੱਚੇ ਕੁਪੋਸ਼ਣ ਦੇ ਨਾਲ ਮਰ ਜਾਂਦੇ ਨੇ, ਲੱਖਾਂ ਮੌਤਾਂ ਸਿਰਫ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਆਪਣੇ ਕੋਲ ਚੰਗੀਆਂ ਤੇ ਜਿਹੜੀਆਂ ਇੱਕ ਆਧੁਨਿਕ ਸਿਹਤ ਸਹੂਲਤਾਂ ਨਹੀਂ ਹੈਗੀਆਂ। ਤੇ ਆਪਣਾ ਇੱਕ ਕਿੰਨਾ ਵਿਕਾਸ ਹੋ ਸਕਦਾ, ਪਰ ਉਹ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀਆਂ ਜਿਹੜੀਆਂ ਘਟੀਆ ਨੀਤੀਆਂ ਨੇ ਉਹਦੇ ਕਰਕੇ ਨਹੀਂ ਹੋ ਪਾਉਂਦਾ। ਫਿਰ ਆਪਾਂ ਕੀ ਕਹੀਏ ਵੀ ਕੀ ਜਮਹੂਰੀਅਤ ਹੈ ਕੋਈ? ਅੱਜ ਮਤਲਬ ਵੀ ਤਾਨਾਸ਼ਾਹੀ ਕੁਝ ਥੋੜੇ ਜਿਹੇ ਲੋਕਾਂ ਦੀ ਇੱਕ ਮਾਈਨੋਰਿਟੀ ਹੈ ਜਿਹਦੇ ਕੋਲ ਅੱਜ ਬਹੁਤ ਜ਼ਿਆਦਾ ਪੈਸੇ ਨੇ, ਜਿਹਦੇ ਲਈ ਆ ਸਾਰੀਆਂ ਵੱਡੀਆਂ ਵੱਡੀਆਂ ਪਾਰਟੀਆਂ ਕੰਮ ਕਰਦੀਆਂ ਪਈਆਂ ਨੇ, ਜੋ ਬਾਕੀ ਜਿਹੜੇ ਬਾਕੀ ਲੋਕ ਨੇ ਉਹਨਾਂ ਦੇ ਉੱਤੇ ਰਾਜ ਕਰ ਰਹੀ ਹੈ। ਵੀ ਆਮ ਲੋਕਾਂ ਦੀ ਦੀ ਜ਼ਿੰਦਗੀ ਕਿਸ ਤਰ੍ਹਾਂ ਨਿਕਲਦੀ ਹੈ, ਵੀ ਜਿਹੜੇ ਮਜ਼ਦੂਰਾਂ ਦੇ ਬੱਚੇ ਨੇ ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੈ, ਵੀ ਮਜ਼ਦੂਰਾਂ ਦੇ ਬੱਚੇ ਕੀ ਚੰਗਾ ਪੜ੍ਹ ਸਕਦੇ ਨੇ, ਕੀ ਚੰਗਾ ਖਾ ਸਕਦੇ ਨੇ, ਕੀ ਉਹਨਾਂ ਦੇ ਸੁਪਨੇ ਕਦੇ ਪੂਰੇ?